ਇਹ ਉਹਨਾਂ ਲੋਕਾਂ ਦੀ ਤਰਾਸਦੀ ਹੈ ਜਿਹੜੇ ਕਿ ਪਾਕਿਸਤਾਨ ਦੇ ਸਰਦਾਰ ਹੁੰਦੇ ਸੀ, ਵੱਡੇ ਜ਼ਿਮੀਂਦਾਰ ਹੁੰਦੇ ਸੀ, ਬਟ ਇੱਧਰ ਆ ਕੇ ਬਲੈਕੀਏ ਬਣ ਗਏ। ਸਾਰੇ ਕਹਿੰਦੇ ਸੀ ਇਹ KGF ਹੈ, KGF ਦੀ ਕਾਪੀ ਹੈ ਜਾਂ ਪੰਜਾਬੀ ਦੀ KGF ਹੈ। ਜ਼ਿਆਦਾਤਰ ਕਮੈਂਟ ਜਦੋਂ ਤੁਸੀਂ ਪੜ੍ਹੋਗੇ ਸੋਸ਼ਲ ਮੀਡੀਆ ਦੇ ਉੱਤੇ ਤਾਂ ਇਹੀ ਪਏ ਨੇ। ਤਾਂ ਮੈਨੂੰ ਲੱਗਦਾ ਉਹ ਤਾਂ Pollywood ਦੀਆਂ ਵੀ ਬਹੁਤ ਸਾਰੀਆਂ ਫਿਲਮਾਂ ਫਲॉਪ ਹੋਈਆਂ ਨੇ।
ਆਪਦੀ ਜਿਹੜੀ ਲੀਹ ਆਪ ਖਿੱਚੀ ਹੈ, ਕਿਸੇ ਦੀ ਬਾਂਹ ਫੜ ਕੇ ਨਹੀਂ ਖਿੱਚੀ ਵੀ ਯਾਰ ਕਿਸੇ ਨੂੰ ਕਾਪੀ ਕਰਕੇ ਜਾਂ ਉੱਦਾਂ ਕਰਕੇ ਮੈਂ ਲਾਈਨ ਬਣਾ ਲਾਂ। ਲਾਈਨਾਂ ਤਾਂ ਸਾਰਿਆਂ ਨੂੰ ਜਿਹਦੇ ਪੈਂਦਾ, ਤਾਂ ਉਹਦੇ 'ਚ ਕੀ ਕਹਾਂਗੇ ਤਾਂ ਮੇਚ ਖਾਂਦਾ, ਕਹਿੰਦੇ ਘਸੁੰਨ ਮੇਚ ਖਾਂਦਾ ਫਲਾਣੀ ਮੂਵੀ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ thanks, ਤੁਸੀਂ ਆਏ ਇੱਥੇ ਸਾਡੇ ਛੋਟੇ ਜਿਹੇ ਸੱਦੇ 'ਤੇ। ਅਤੇ ਉਸ ਤੋਂ ਬਾਅਦ ਮੇਰੇ ਵੱਡੇ ਵੀਰ ਬਿੰਨੂ ਬਾਈ ਦਾ thanks, ਜਿਹੜੇ ਆਲਵੇਜ਼ ਸਪੋਰਟ ਕਰਦੇ ਆ ਔਰ ਮੇਰੇ ਇੱਕ ਵਾਰ ਕਹਿਣ 'ਤੇ ਇੱਥੇ ਆਏ ਨੇ। ਅਤੇ ਕਿਵੇਂ ਲੱਗਿਆ ਬਾਈ ਟ੍ਰੇਲਰ ਤੁਹਾਨੂੰ? ਬੜਾ ਘੈਂਟ ਹੈ ਨਾ? Thank you. ਔਰ ਇਹਦੇ ਪਿੱਛੇ ਦੀ ਇੱਕ ਕਹਾਣੀ ਹੈ ਜੀ ਕਿ ਅਸੀਂ ਇਸ ਫਿਲਮ ਨੂੰ ਬਣਾਉਣ ਲਈ ਜਦੋਂ ਓਰੀ ਸਾਹਿਬ ਮੇਰੇ ਕੋਲ ਆਏ ਤਾਂ ਮੈਂ ਇਹਨਾਂ ਨੂੰ ਕਿਹਾ ਕਿ Blackia 2 ਦੀ ਇੱਕ ਕਹਾਣੀ ਹੈ ਮੇਰੇ ਕੋਲ, ਤਾਂ ਪਲੀਜ਼ ਤੁਸੀਂ ਸੁਣ ਲਓ। ਜਦੋਂ ਮੈਂ ਇਹਨਾਂ ਨੂੰ ਕਹਾਣੀ ਸੁਣਾਈ ਤਾਂ ਇਹਨਾਂ ਨੇ ਉਸੇ ਟਾਈਮ ਹਾਮੀ ਭਰਤੀ ਕਿ ਭਾਜੀ ਇਹ ਫਿਲਮ ਆਪਾਂ ਜਲਦੀ ਕਰਦੇ ਹਾਂ। ਇਹ ਕਹਾਣੀ ਮੈਨੂੰ ਮਿਲੀ ਸੀ ਜਦੋਂ ਮੈਂ DSP ਦੇਵ ਕਰਦਾ ਸੀਗਾ ਉੱਧਰ ਫਿਰੋਜ਼ਪੁਰ ਇਲਾਕੇ ਦੇ ਵਿੱਚ। ਇਹ ਉਹਨਾਂ ਲੋਕਾਂ ਦੀ ਤਰਾਸਦੀ ਹੈ ਜਿਹੜੇ ਕਿ ਪਾਕਿਸਤਾਨ ਦੇ ਸਰਦਾਰ ਹੁੰਦੇ ਸੀ, ਵੱਡੇ ਜ਼ਿਮੀਂਦਾਰ ਹੁੰਦੇ ਸੀ, ਬਟ ਇੱਧਰ ਆ ਕੇ ਬਲੈਕੀਏ ਬਣ ਗਏ। ਜ਼ਮੀਰਾਂ ਵਾਲੇ ਲੋਕ ਸੀ ਜਿਨ੍ਹਾਂ ਨੇ ਆਪਣੀਆਂ ਜ਼ਮੀਰਾਂ ਜਿਉਂਦੀਆਂ ਰੱਖੀਆਂ, ਪਰ ਪਾਪੀ ਪੇਟ ਨੂੰ ਭਰਨ ਲਈ ਉਹਨਾਂ ਨੇ ਇਹ ਰਾਹ ਚੁਣਿਆ। ਉਹਨਾਂ ਕੋਲ ਹੋਰ ਕੋਈ ਰਸਤਾ ਨਹੀਂ ਸੀ ਕਿਉਂਕਿ ਸਿਸਟਮ ਸਪੋਰਟ ਨਹੀਂ ਸੀ ਕਰਦਾ। ਸੋ ਉਹਨਾਂ ਲੋਕਾਂ ਦੀ ਕਹਾਣੀ ਹੈ ਅਤੇ ਇਹਦੇ ਉੱਤੇ ਅਸੀਂ ਘੱਟੋ ਘੱਟ 1.5 ਸਾਲ ਅਸੀਂ ਸਟੋਰੀ ਦੇ ਉੱਤੇ ਲਾਇਆ, ਕਿਉਂਕਿ ਬਹੁਤ ਟਾਈਮ ਹੋ ਗਿਆ ਸਾਨੂੰ ਰਿਸਰਚ ਕਰਦੇ। ਅਸੀਂ ਅੰਮ੍ਰਿਤਸਰ ਦੇ ਜਿੰਨੇ ਲੋਕ ਬਾਰਡਰ ਪਾਰ ਤੋਂ ਪੁਰਾਣੇ ਬਲੈਕ ਕਰਦੇ ਸੀ ਉਹਨਾਂ ਲੋਕਾਂ ਨੂੰ ਮਿਲੇ, ਉਹਨਾਂ ਦੀਆਂ ਕਹਾਣੀਆਂ ਲੈ ਕੇ ਆਏ ਫਿਲਮ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਦਰਦ ਦੀ ਗੱਲ ਕਰਦੀ ਹੈ। ਜਦੋਂ ਅਸੀਂ ਇਹਦਾ ਟੀਜ਼ਰ ਰਿਲੀਜ਼ ਕੀਤਾ ਸੀ, ਸਾਰੇ ਕਹਿੰਦੇ ਸੀ ਇਹ KGF ਹੈ, KGF ਦੀ ਕਾਪੀ ਹੈ ਜਾਂ ਪੰਜਾਬੀ ਦੀ KGF ਹੈ। ਜ਼ਿਆਦਾਤਰ ਕਮੈਂਟ ਜਦੋਂ ਤੁਸੀਂ ਪੜ੍ਹੋਗੇ ਸੋਸ਼ਲ ਮੀਡੀਆ ਦੇ ਉੱਤੇ ਤਾਂ ਇਹੀ ਪਏ ਨੇ। ਬਟ ਅਸੀਂ ਲੁੱਕ ਉੱਦਾਂ ਦੀ ਰੱਖੀ ਕਿਉਂਕਿ ਅੱਜ ਜਦੋਂ ਅਸੀਂ ਕੋਈ ਫਿਲਮ ਲੈ ਕੇ ਆਉਂਦੇ ਹਾਂ ਤਾਂ ਸਾਰੇ ਸਾਤੋਂ ਪੁੱਛਦੇ ਨੇ ਕਿ ਸਾਊਥ ਦਾ ਸਿਨੇਮਾ ਯਾਰ ਬਹੁਤ ਵੱਡਾ ਹੋ ਗਿਆ, ਤੁਸੀਂ ਉੱਦਾਂ ਦੀਆਂ ਫਿਲਮਾਂ ਕਿਉਂ ਨਹੀਂ ਬਣਾਉਂਦੇ? ਅਸੀਂ ਟੈਕਨੀਸ਼ੀਅਨ ਹਾਇਰ ਕੀਤੇ ਉੱਥੋਂ ਸਾਰੇ ਜਿੰਨੇ ਵੀ ਟੌਪ ਤੋਂ ਟੌਪ ਸੀਗੇ। ਔਰ ਜਿਹੜਾ ਤੁਸੀਂ ਐਕਸ਼ਨ ਦੇਖ ਰਹੇ ਹੋ, ਅਸੀਂ ਇੱਕ ਟੀਮ ਲੈ ਕੇ ਆਏ, ਚੇਨਈ ਤੋਂ ਹਾਇਰ ਕੀਤੀ ਓਰੀ ਸਾਹਿਬ ਨੇ, ਜਿਹਦੇ ਪੈਸੇ ਤਾਂ ਬਹੁਤ ਲੱਗੇ। ਓਰੀ ਸਾਹਿਬ ਕਹਿੰਦੇ ਸੀ ਕੀ ਲੋੜ ਹੈ ਇਹਦੀ ਦੱਸੋ, ਪਰ ਓਰੀ ਸਾਹਿਬ ਰਿਜ਼ਲਟ ਦਿਖਦਾ ਹੁਣ। ਸੋ ਫਾਇਰ ਬਾਲ ਵਾਲਾ ਜਿਹੜਾ ਐਕਸ਼ਨ ਸੀਗਾ ਉਹਨੂੰ ਕਰਨ ਦੇ ਲਈ ਇੱਕ ਟੀਮ ਆਈ ਬਕਾਇਦਾ। ਔਰ thanks ਓਰੀ ਸਾਹਿਬ, ਤੁਸੀਂ ਸਪੋਰਟ ਕੀਤਾ, ਬਾਂਸਲ ਸਾਹਿਬ ਹਨਾ, ਜਿੰਨੇ ਪ੍ਰੋਡਿਊਸਰ ਬੈਠੇ ਨੇ, ਕਿਉਂਕਿ ਜਦੋਂ ਤੱਕ ਪ੍ਰੋਡਿਊਸਰ ਜੇਬ 'ਚੋਂ ਪੈਸੇ ਨਹੀਂ ਕੱਢਦੇ ਤਾਂ ਇਹੋ ਜਿਹਾ ਸਿਨੇਮਾ ਨਹੀਂ ਬਣ ਸਕਦਾ। ਅਸੀਂ ਜਿੰਨਾ ਮਰਜ਼ੀ ਗੱਲਾਂ ਕਰੀ ਜਾਈਏ, ਜਿੰਨਾ ਮਰਜ਼ੀ ਸੋਚੀ ਜਾਈਏ, ਸੋ ਪ੍ਰੋਡਿਊਸਰਾਂ ਦੀ ਸਪੋਰਟ ਆਲਵੇਜ਼ ਚਾਹੀਦੀ ਹੈ। ਔਰ ਅਸੀਂ ਇੱਕ ਮੈਸੇਜ ਕਨਵੇ ਕਰਨ ਵਾਲਾ ਸਿਨੇਮਾ ਬਹੁਤ ਵਧੀਆ, ਇਹਦੇ ਵਿੱਚ ਇੱਕ ਸੁਨੇਹਾ ਫਿਲਮ ਦੇ ਵਿੱਚ, ਐਂਟਰਟੇਨਿੰਗ ਫਿਲਮ ਹੈ। ਔਰ ਜਦੋਂ ਤੱਕ ਮੈਨੂੰ ਲੱਗਦਾ ਹੁੰਦਾ ਕਿ ਐਕਸ਼ਨ ਉਦੋਂ ਕੰਮ ਕਰਦਾ ਜਦੋਂ ਉਹ 'ਚ ਇਮੋਸ਼ਨਸ ਹੁੰਦੇ ਨੇ, ਜਦੋਂ ਫਿਲਮ ਤੁਹਾਨੂੰ ਰਵਾ ਦਿੰਦੀ ਹੈ ਫਿਰ ਉਹਦੇ ਉੱਤੇ ਐਕਸ਼ਨ ਕੰਮ ਕਰਦਾ। ਸੋ ਜੇ ਆਪਾਂ ਐਵੇਂ ਹੀ ਬੰਦੇ ਕੁੱਟੀ ਜਾਈਏ, ਮਾਰੀ ਜਾਈਏ, ਤਾਂ ਮੈਨੂੰ ਲੱਗਦਾ ਉਹ ਤਾਂ Pollywood ਦੀਆਂ ਵੀ ਬਹੁਤ ਸਾਰੀਆਂ ਫਿਲਮਾਂ ਫਲॉਪ ਹੋਈਆਂ ਨੇ, ਵੱਡੇ ਬਜਟ ਵਾਲੀਆਂ ਵੀ। ਸੋ ਅਸੀਂ ਇੱਕ ਚੰਗੀ ਕਹਾਣੀ ਲੈ ਕੇ ਆਏ ਹਾਂ, ਚੰਗੀ ਫਿਲਮ ਲੈ ਕੇ ਆਏ ਹਾਂ ਔਰ ਤੁਸੀਂ ਜ਼ਰੀਆ ਹੋ ਲੋਕਾਂ ਤੱਕ ਪਹੁੰਚਾਉਣ ਦਾ ਸਾਡੇ ਕੰਮ ਨੂੰ, ਜੋ ਅਸੀਂ ਮਿਹਨਤ ਕੀਤੀ ਆ।
ਸੋ ਮੇਰੀ ਸਾਰੀ ਟੀਮ ਇੱਥੇ ਬੈਠੀ ਆ, ਪਰਮਵੀਰ ਬਾਈ ਬਹੁਤ ਸੋਹਣਾ ਕੰਮ ਕੀਤਾ ਔਰ ਸੈਮੂਅਲ ਬਾਈ, ਰਾਜ ਝਿੰਜਰ ਬਾਈ, ਲੱਕੀ ਧਾਲੀਵਾਲ, ਆਰੂਸ਼ੀ ਸ਼ਰਮਾ ਜੀ, ਜਪਜੀ ਖਹਿਰਾ, ਸਾਰੀ ਟੀਮ 'ਚ ਕਮਾਲ ਦੇ ਐਕਟਰ ਨੇ, ਬਾ ਕਮਾਲ ਇਹਨਾਂ ਦੀਆਂ ਪਰਫਾਰਮੈਂਸਸ ਤੁਹਾਨੂੰ ਦੇਖਣੀਆਂ ਨੇ ਫਿਲਮ 'ਚ। ਔਰ ਮੈਂ ਸਪੈਸ਼ਲੀ ਸੈਮੂਅਲ ਬਾਈ ਲਈ ਕਹਿਣਾ ਚਾਹੂੰਗਾ ਕਿ ਸੈਮੂਅਲ ਬਾਈ ਥੀਏਟਰ ਦੇ ਦਿੱਗਜ ਕਲਾਕਾਰ ਨੇ ਔਰ ਮੈਂ ਇਹਨਾਂ ਦੇ ਅੰਦਰ ਕਾਫੀ ਥੀਏਟਰ ਕੀਤਾ, ਇਹਨਾਂ ਦੇ ਅੰਡਰ ਮੈਂ ਕਾਫੀ ਪਲੇਜ਼ ਕੀਤੇ ਨੇ ਤੇ ਇਹਨਾਂ ਦਾ ਜਿਹੜਾ ਕਿਰਦਾਰ ਆ ਤੁਹਾਨੂੰ ਫਿਲਮ ਦੇ ਵਿੱਚ ਦੇਖਣ ਨੂੰ ਮਿਲੂਗਾ। ਔਰ ਇੱਕ ਥੀਏਟਰ ਦਾ ਕਲਾਕਾਰ ਕੀ ਹੁੰਦਾ, ਆਪਣੀ ਪਾਵਰ ਦਾ ਕਿਵੇਂ ਲੋਹਾ ਮਨਵਾ ਸਕਦਾ, ਤਾਂ ਉਹ ਤੁਹਾਨੂੰ Blackia ਦੇ ਵਿੱਚ ਦੇਖਣ ਨੂੰ ਮਿਲਣਾ। ਔਰ ਪਰਮਵੀਰ ਬਾਈ ਨੇ ਬਹੁਤ ਸੋਹਣਾ ਕੰਮ ਕੀਤਾ, ਰਾਜ ਝਿੰਜਰ ਬਾਈ ਨੇ, ਲੱਕੀ ਨੇ, ਜਿੰਨੇ ਵੀ ਕਲਾਕਾਰ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ, ਬਹੁਤ ਕੰਮ ਕੀਤਾ। ਔਰ ਸਾਡੇ ਡਾਇਰੈਕਟਰ ਨਵਨੀਤ ਗੁਗਨੂ ਭਾਜੀ, ਜਿਨ੍ਹਾਂ ਨੇ ਆਪਣੀ ਜੀ ਜਾਨ ਲਾਈ, ਜੇ ਤੁਸੀਂ ਪਿੱਛੇ ਮਿਊਜ਼ਿਕ ਵੱਜਦਾ ਦੇਖ ਰਹੇ ਹੋ ਜਾਂ ਹੋਰ ਤੁਸੀਂ ਸਿਨੇਮੈਟੋਗ੍ਰਾਫੀ ਦੇ ਵਿੱਚ ਆਪਣੇ ਬ੍ਰਦਰ ਨੂੰ ਲੈ ਕੇ ਆਏ ਜਤਿਨ ਨੂੰ, ਜਿਨ੍ਹਾਂ ਨੇ ਕਿ ਰੋਏ ਵਰਗੀਆਂ, ਖੁਦਾ ਹਾਫਿਜ਼ 1, ਖੁਦਾ ਹਾਫਿਜ਼ 2 ਵਰਗੀਆਂ ਫਿਲਮਾਂ ਕੀਤੀਆਂ ਨੇ, ਸੋ ਉਹਨਾਂ ਨੂੰ ਲੈ ਕੇ ਆਏ ਤੇ ਪੂਰੀ ਉਹਨਾਂ ਨੇ ਜਾਨ ਲਾਈ ਸਾਡੀ ਸਾਰੀ ਟੀਮ ਨੇ। ਸੋ ਹੁਣ ਵਾਰੀ ਹੈ ਜੀ ਤੁਹਾਡੀ, ਤੁਸੀਂ ਸਾਡੇ ਕੰਮ ਨੂੰ ਲੋਕਾਂ ਤੱਕ ਪਹੁੰਚਾਓ, ਬਸ ਇਹੀ ਉਮੀਦ ਹੈ ਤੁਹਾਡੇ ਸਾਰਿਆਂ ਤੋਂ। Thank you, thank you very much.
Binnu ਬਾਈ, ਮੈਂ ਕਹੂੰਗਾ ਵੀ ਤੁਸੀਂ ਦੋਨਾਂ ਨੇ ਇਕੱਠੇ ਸ਼ੁਰੂਆਤ ਹੈ ਨਾ, ਇਕੱਠੇ ਬਹੁਤ ਚੀਜ਼ਾਂ ਦੇਖੀਆਂ। ਕਪਿਲ ਬਾਈ ਕਹਿੰਦੇ ਸੀਗੇ ਵੀ ਉਹਨਾਂ ਨਾਲ ਹੀ ਬੈਠ ਕੇ ਜਹਾਜ਼ 'ਚ ਸਫ਼ਰ ਆਉਂਦਾ ਜਿਨ੍ਹਾਂ ਨਾਲ ਸਾਈਕਲ 'ਤੇ ਟਾਈਮ ਕੱਟਿਆ ਹੋਵੇ। ਹੁਣ ਤੁਸੀਂ ਦੋਨੋਂ ਇਸ ਟਾਈਮ ਪੰਜਾਬੀ ਇੰਡਸਟਰੀ ਦੇ ਬਹੁਤ ਵੱਡੇ ਸਟਾਰ ਹੋ ਤੇ ਹੁਣ ਦੋਨਾਂ 'ਚ ਕੀ ਗੱਲਾਂ ਹੁੰਦੀਆਂ, ਪੁਰਾਣੇ ਸਮੇਂ ਨੂੰ ਯਾਦ ਕਰਦੇ ਹੋ ਹੁਣ ਵੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਮੇਰਾ ਛੋਟਾ ਭਰਾ ਹੈ ਜੀ, ਤੇ ਉਹਦਾ ਸਬੂਤ ਇਹੀ ਹੈ ਜਿਹੜਾ ਤੁਸੀਂ ਕਹਿੰਦੇ ਹੋ ਆਨੰਦ ਆਉਂਦਾ ਤਾਂ ਹੀ ਇਕੱਠੇ ਬੈਠੇ ਨੇ ਜੀ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਨਾ ਅਸੀਂ ਕਹਿੰਦੇ ਹਾਂ ਇੰਡਸਟਰੀ ਇਕੱਠੀ ਹੈ ਸਾਰੇ ਜਾਣੇ, ਪਰ ਈਗੋ ਪ੍ਰੋਬਲਮਸ ਬਹੁਤ ਨੇ ਹਰੇਕ ਨੂੰ, ਹੈ ਨਾ। ਜਾਣ ਸਾਰ ਜਿਹੜਾ ਉੱਠ ਕੇ ਜਾਂਦਾ ਸਾਡੇ ਸੁਭਾਅ ਨੇ ਸਾਰੇ ਪਹਿਲਾਂ ਐਂ ਲੱਗਦਾ ਵੀ ਇਹੋ ਜਿਹੇ ਤਾਂ ਦੁੱਧ ਧੋਤੇ ਕੋਈ ਹੋਣੇ ਨਹੀਂ, ਸਾਰੇ ਘਿਓ ਖਿਚੜੀ ਹੋਏ ਹੁੰਦੇ, ਜਿਹੜਾ ਉੱਠ ਕੇ ਜਾਂਦਾ ਬਸ ਉਹ ਤੋਂ ਬਾਅਦ ਪਲੋਸ ਦਿੰਦੇ ਆ ਸਮਾਰ ਕੇ, ਹੈ ਨਾ। ਸੋ ਇਹ ਨੇਚਰ ਹੈ, ਪਰ ਮੇਰਾ ਵੀਰ, ਮੈਨੂੰ ਪ੍ਰਾਊਡ ਹੈ ਮੇਰੇ ਭਰਾ 'ਤੇ, ਇਸ ਇੰਡਸਟਰੀ 'ਚ ਜਿਹੜੀ 'ਚ ਇਹ ਕੰਮ ਕਰ ਰਿਹਾ ਔਰ ਜਿਸ ਤਰ੍ਹਾਂ ਦਾ ਕੰਮ ਕਰ ਰਿਹਾ, he is the only one, ਹੈ ਨਾ। ਇਹ ਇਕੱਲੇ ਹੀ ਹੈ, ਇਹਨੇ ਇਕੱਲੀ ਆਪਦੀ ਜਿਹੜੀ ਲੀਹ ਆਪ ਖਿੱਚੀ ਹੈ, ਕਿਸੇ ਦੀ ਬਾਂਹ ਫੜ ਕੇ ਨਹੀਂ ਖਿੱਚੀ ਵੀ ਯਾਰ ਕਿਸੇ ਨੂੰ ਕਾਪੀ ਕਰਕੇ ਜਾਂ ਉੱਦਾਂ ਕਰਕੇ ਮੈਂ ਲਾਈਨ ਬਣਾ ਲਾਂ। ਲਾਈਨਾਂ 'ਤੇ ਤੁਰਨ ਵਾਲੇ ਤਾਂ ਬਹੁਤ ਹੁੰਦੇ, ਪਰ ਮੂਹਰੇ ਲੱਗਣ ਵਾਲਾ ਇੱਕੋ ਹੀ ਬੰਦਾ ਹੁੰਦਾ, ਹੈ ਨਾ। ਸੋ ਕਿਉਂਕਿ ਸਾਡੀ ਜਿਹੜੀ ਇੰਡਸਟਰੀ ਸੀਗੀ, ਮੈਨੂੰ ਲੱਗਦਾ ਜਦੋਂ ਦਾ ਮੈਂ ਕੰਮ ਕਰਦਾ ਤਾਂ ਅਸੀਂ ਐਕਸਪੈਰੀਮੈਂਟ ਕਰ ਹੀ ਨਹੀਂ ਸਕਦੇ ਸੀ। ਕੋਈ ਸੋਚ ਸਕਦਾ ਸੀ ਕਿ ਪੰਜਾਬੀ ਦੇ ਵਿੱਚ ਵੀ ਅਸੀਂ ਕਦੇ ਐਕਸ਼ਨ ਮੂਵੀ ਬਣਾ ਲਾਂਗੇ? So he is the only one ਜਿਹਨੇ ਸ਼ੁਰੂਆਤ ਕੀਤੀ ਇਸ ਇੰਡਸਟਰੀ ਦੇ ਵਿੱਚ, ਇਹ ਰਿਸਕ ਲਿਆ ਪਹਿਲਾਂ ਆ ਕੇ ਵੀ ਯਾਰ ਮੈਂ ਆਪਦੀ ਇਮੇਜ ਇੱਦਾਂ ਦੀ ਬਣਾਵਾਂ, ਔਰ ਸਫਲ ਹੋਇਆ ਮੇਰਾ ਭਰਾ। ਤੇ ਬਹੁਤ ਬਹੁਤ ਮੁਬਾਰਕਾਂ, ਮੈਨੂੰ ਟ੍ਰੇਲਰ ਬਹੁਤ ਵਧੀਆ ਲੱਗਿਆ, ਇੰਟਾਇਰ ਟੀਮ ਦੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਇੱਦਾਂ ਦਾ ਕੰਮ ਐਪਰੀਸ਼ੀਏਟ ਕਰਨਾ ਚਾਹੀਦਾ। ਔਰ ਦੂਜੀ ਗੱਲ, ਜਿਵੇਂ ਤੁਸੀਂ ਕਹਿ ਰਹੇ ਸੀਗੇ ਵੀ KGF ਜਾਂ ਦੂਜੀਆਂ ਫਿਲਮਾਂ ਦੀ ਇਹ ਕਾਪੀ ਲੱਗਦੀ ਹੈ ਜਾਂ ਉੱਦਾਂ ਲੱਗਦਾ, ਤਾਂ ਇਹ ਪ੍ਰਾਊਡ ਵਾਲੀ ਗੱਲ ਹੈ। ਅਸੀਂ KGF ਪਤਾ ਨਹੀਂ 100-100 ਕਰੋੜ ਦੀਆਂ ਬਣੀਆਂ ਹੋਈਆਂ ਫਿਲਮਾਂ ਨੇ, ਅਸੀਂ ਥੋੜ੍ਹੇ ਜਿਹੇ ਪੈਸਿਆਂ 'ਚ ਜੇ ਉਹਨਾਂ ਨੂੰ ਕੰਪੀਟ ਕਰ ਰਹੇ ਹਾਂ, ਜੇ ਉੱਦਾਂ ਦੀ ਦਿੱਖ ਸਾਡੀ ਪੰਜਾਬੀ ਮੂਵੀ 'ਚ ਆ ਰਹੀ ਹੈ, ਤਾਂ ਮੇਰੇ ਹਿਸਾਬ ਨਾਲ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਸਾਰਿਆਂ ਨੂੰ ਨਾ। ਜੇਕਰ ਐਪਰੀਸ਼ੀਏਟ ਕਰਨ ਵਾਸਤੇ ਅਸੀਂ ਜਿਗਰੇ ਵੱਡੇ ਕਰਨੇ ਪੈਣੇ ਆ ਥੋੜ੍ਹੇ ਜਿਹੇ, ਨੁਕਸ ਕੱਢਣ ਵਾਲੇ ਤਾਂ ਬਹੁਤ ਹੁੰਦੇ ਆ। ਸੋ ਆਪਾਂ ਨੂੰ ਲੱਗਦਾ ਵੀ ਆਪਣੇ ਜਦੋਂ ਆਪਣੇ ਭਰਾ ਭੈਣ ਕਿਸੇ ਬੱਚੇ ਦੀ ਜਾਂ ਇਦਾਂ ਦੀ ਮੂਵੀ ਆਉਂਦੀ ਹੈ, ਜੇ ਕੋਈ ਵੱਖਰਾ ਕੰਮ ਕਰਦਾ ਤਾਂ ਉਹਨੂੰ ਐਪਰੀਸ਼ੀਏਟ ਕਰਿਆ ਕਰੀਏ, ਉਹ 'ਚ ਨੁਕਸ ਨਾ ਕੱਢਿਆ ਕਰੀਏ, ਹੈ ਨਾ। ਨੁਕਸ ਕੱਢਣੇ ਬੜੇ ਸੌਖੇ ਆ, ਘਰੇ ਬਹਿ ਕੇ ਆਪਾਂ ਉਹਦੇ ਇੱਕ ਅੱਧਾ ਯਾਰ ਕੋਈ ਘਸੁੰਨ ਤਾਂ ਇੱਕੋ ਤਰ੍ਹਾਂ ਪੈਂਦਾ ਮੈਨੂੰ ਲੱਗਦਾ ਸਾਰਿਆਂ ਦੇ ਜਿਹਦੇ ਪੈਂਦਾ, ਤਾਂ ਉਹਦੇ 'ਚ ਕੀ ਕਹਾਂਗੇ, ਤਾਂ ਮੇਚ ਖਾਂਦਾ, ਕਹਿੰਦੇ ਘਸੁੰਨੇ ਮੇਚ ਖਾਂਦਾ ਫਲਾਣੀ ਮੂਵੀ ਨਾਲ। ਸੋ ਇਹ ਨਹੀਂ ਕਰਨਾ ਆਪਾਂ ਗੁੱਡ ਸਿਨੇਮਾ ਕਹਿਣ ਵਾਸਤੇ ਆਪਦੇ ਧੀਆਂ ਪੁੱਤਰਾਂ ਭੈਣਾਂ ਭਰਾਵਾਂ ਨੂੰ ਐਪਰੀਸ਼ੀਏਟ ਕਰੀਏ, ਜਿਗਰਾ ਰੱਖੀਏ। ਹੋਰ ਵਧੀਆ ਵਧੀਆ ਫਿਲਮਾਂ ਤਾਂ ਹੀ ਲੈ ਕੇ ਆਉਣਗੇ ਜੇ ਆਪਾਂ ਅੱਜ ਬੈਠ ਕੇ, ਜੇ ਘਰੋਂ ਥਾਪੀ ਮਿਲੂਗੀ ਨਾ, ਬੱਚਾ ਜ਼ਿਆਦਾ ਵਧੀਆ ਕੰਮ ਕਰਦਾ ਮੇਰੇ ਹਿਸਾਬ ਨਾਲ। ਸੋ ਇਹ ਥਾਪੀ ਵਾਸਤੇ ਆਪਾਂ ਇਕੱਠੇ ਹੁੰਦੇ ਹਾਂ ਔਰ ਉਹ ਤੁਹਾਡੇ ਸਹਿਯੋਗ ਤੋਂ ਬਿਨਾਂ ਹੋ ਨਹੀਂ ਸਕਦੀ। ਸਾਰੇ ਜਾਣੇ ਪੋਜ਼ਿਟਿਵਿਟੀ ਰੱਖਿਆ ਕਰੀਏ ਤੇ ਇੰਟਾਇਰ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਵੀਰ ਵੀਰੇ, ਕਮਾਲ ਦੀ ਲੁੱਕ ਯਾਰ, ਬਹੁਤ ਸੋਹਣਾ, ਬਹੁਤ ਹੀ ਕਮਾਲ ਕੀਤੀ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਬਾਈ ਦਾ ਕੰਮ। ਔਰ ਵੱਡੀ ਗੱਲ ਜਿਹੜੇ ਇਹ 'ਚ ਮੈਂ ਟ੍ਰੇਲਰ ਦੇਖਿਆ, ਅਸੀਂ ਪਹਿਲਾਂ ਵੀ ਦੇਖਿਆ, ਖੈਰ ਹਰ ਰੋਜ਼ ਡਿਸਕਸ ਕਰਦੇ ਹਾਂ, ਚਾਹੇ ਦੇਵ ਆ ਉਹ ਜਾਂ ਸਾਰੇ ਜਾਣੇ ਜਿੰਨੇ ਵੀ ਇੱਥੇ ਸਾਡੇ ਆਰਟਿਸਟ ਬੈਠੇ ਨੇ, ਕੋਈ ਵੀ ਮੈਨੂੰ ਉਹ ਆਪਦੀ ਦਿੱਖ ਤੋਂ ਨਹੀਂ ਲੱਗਿਆ। ਜੇ ਪਰਮਵੀਰ ਹੈ ਤਾਂ ਪਰਮਵੀਰ ਨਹੀਂ ਲੱਗਿਆ, ਉਹ ਇੱਕ ਕਰੈਕਟਰ ਲੱਗਿਆ, ਹੈ ਨਾ। ਸਾਰਿਆਂ ਨੇ ਇੱਕ ਕਰੈਕਟਰ ਕੀਤੇ ਹੈ, ਉਹ ਕਮਾਲ ਦੀ ਦਿੱਖ ਆ ਰਹੀ ਹੈ, ਉਸੇ ਕਰਕੇ ਮੂਵੀ ਬਹੁਤ ਜ਼ਿਆਦਾ ਵਧੀਆ ਲੱਗੇ। ਆਮ ਐਕਸਾਈਟਡ, ਲਾਈਕ ਮੈਨੂੰ ਐ ਲੱਗਦਾ ਵੀ ਬਹੁਤ ਵੱਡੀ ਗਰੋਸ ਹੋਣੀ ਚਾਹੀਦੀ ਹੈ, ਓਪਨਿੰਗ ਬਹੁਤ ਵੱਡੀ ਲੱਗਣੀ ਚਾਹੀਦੀ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਜਾਣੇ ਪਹਿਲੇ ਦਿਨ ਹੀ ਆਪਾਂ ਜੇ ਇਦਾਂ ਦਾ ਸਿਨੇਮੇ ਨੂੰ ਬਦਲਣਾ ਚਾਹੁੰਦੇ ਹਾਂ, ਸਿਨੇਮੇ ਨੂੰ ਐਪਰੀਸ਼ੀਏਟ ਕਰਨਾ ਚਾਹੁੰਦੇ ਹਾਂ, ਵੱਡੀ ਥਾਂ ਮੇਲੇ ਦੇਖਣਾ ਚਾਹੁੰਦੇ ਹਾਂ ਆਪਣੀ ਜ਼ੁਬਾਨ ਨੂੰ, ਹੈ ਨਾ, ਸਾਡੇ ਇਸ ਸਿਨੇਮੇ ਨੂੰ, ਤਾਂ ਆਪਾਂ ਨੂੰ ਸਾਰਿਆਂ ਨੂੰ ਪਹਿਲੇ ਦਿਨ ਇਹ ਫਿਲਮ ਨੂੰ ਹੁੰਗਾਰਾ ਦੇਣਾ ਚਾਹੀਦਾ। ਸਾਰੇ ਜਾਣੇ ਜ਼ਰੂਰ ਜਾ ਕੇ ਦੇਖ ਕੇ ਆਓ। ਔਰ ਗੱਲ ਮੈਂ ਕਰੂੰਗਾ ਸਾਡੇ ਸੈਮੂਅਲ ਜੌਨ ਬਾਈ ਦੀ। ਬਾਈ ਮੂਹਰੇ ਤਾਂ ਸਿਰ ਹੀ ਝੁਕਦਾ ਜੀ, ਮੈਂ ਬਾਈ ਦਾ ਜੂਨੀਅਰ ਸੀਗਾ ਜੀ। ਤੇ ਬਾਈ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ, ਸੱਚੀ ਗੱਲ ਹੈ ਜੀ। ਸੈਮੂਅਲ ਬਾਈ, ਅਸੀਂ ਇੱਕ ਬੰਦਾ ਝਿਜਕਦਾ ਨਹੀਂ ਹੁੰਦਾ, ਮੇਰੇ ਖਿਆਲ 'ਚ ਪਹਿਲੀ ਦੂਜੀ ਵਾਰੀ ਹੋਇਆ ਹੋਣਾ। ਮੈਂ ਤਾਂ ਸੈਮੂਅਲ ਬਾਈ ਮੂਹਰੇ ਕਦੇ ਬੋਲਿਆ ਨਹੀਂ ਜਾਂਦੀ। ਅਸੀਂ ਯੂਨੀਵਰਸਿਟੀ ਮੈਂ ਪੜ੍ਹਦਾ ਸੀ, ਸੈਮੂਅਲ ਬਾਈ ਸਾਡੇ ਸੀਨੀਅਰ ਸੀਗੇ, ਤੇ ਅੱਜ ਫਸਟ ਟਾਈਮ ਹੈ ਮੈਂ ਸੈਮੂਅਲ ਬਾਈ ਤੋਂ ਪਹਿਲਾਂ ਮੈਂ ਬੋਲ ਰਿਹਾ। ਨਹੀਂ ਸੈਮੂਅਲ ਬਾਈ ਥੋੜ੍ਹਾ ਬੋਲਣ ਦਿੰਦਾ ਸੀ ਕਿਸੇ ਨੂੰ। ਨਹੀਂ, ਸੀਰੀਅਸਲੀ ਬਾਈ ਸਲੂਟ ਹੈ ਤੁਹਾਨੂੰ, ਤੁਸੀਂ ਬਹੁਤ ਸੀਰੀਅਸ ਥੀਏਟਰ ਕੀਤਾ, ਬਹੁਤ ਮੈਨੂੰ ਮਾਣ ਹੈ ਵੀ ਮੈਂ ਤੁਹਾਡੇ ਨਾਲ ਕੰਮ ਕੀਤਾ। ਤੁਸੀਂ ਇੰਨਾ ਵਧੀਆ ਕੰਮ ਕਰਦੇ ਹੋ, ਜਿਉਂਦੇ ਰਹੋ ਔਰ ਵਾਹਿਗੁਰੂ ਤੰਦਰੁਸਤੀਆਂ ਬਖਸ਼ਣ। ਸੋ ਬਈ ਇੱਕ ਵਾਰੀ ਫੇਰ ਮੇਰੇ ਵੱਲੋਂ ਬਾਈ ਰਾਜ ਬਾਈ ਕਮਾਲ ਵੀਰੇ, ਕਮਾਲ, ਉਧਰ ਲੱਕੀ ਵੀਰਾ ਕਮਾਲ ਵੀਰੇ, ਬਹੁਤ ਵਧੀਆ, ਤੁਹਾਡੀ ਅੱਖ ਬੋਲਦੀ ਹੈ ਯਾਰ, ਮੈਂ ਤਾਂ ਬਹੁਤ ਨੂੰ ਕਹਿਣਾ ਹੁੰਦਾ, ਬਹੁਤ ਵਧੀਆ ਬਾਈ, ਬਹੁਤ ਵਧੀਆ, ਬਾਬਾ ਬਹੁਤ ਕਿਰਪਾ ਕਰੇ। ਸੋ ਬਹੁਤ ਬਹੁਤ ਮੁਬਾਰਕਾਂ ਸਾਰੇ। ਜੱਗੀ ਧੂਰੀ, ਜੱਗੀ ਦਾ ਇੱਧਰੋਂ ਧੰਨਵਾਦ ਕਰਾਉਂਦੇ ਹੀਰੋ ਤੋਂ। ਸੋ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਵੱਲੋਂ, ਵਾਹਿਗੁਰੂ ਚੜ੍ਹਦੀਆਂ ਕਲਾ ਚ ਰੱਖਣ ਐਂਡ ਆਪਣਾ ਖਿਆਲ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ, thank you.
ਮੈਂ ਨਾ ਹੁਣ ਜੋ ਤੁਸੀਂ ਬੋਲ ਰਹੇ ਸੀ, ਮੈਂ ਦੇਖਿਆ, ਮੈਂ ਜੱਗੀ ਦੇਖਿਆ, ਮੈਂ ਜੱਗੀ ਦਾ ਨਾਮ ਲੈਣਾ ਹੀ ਭੁੱਲ ਗਿਆ, ਮੈਨੂੰ ਆਪਣੇ ਆਪ 'ਚ ਅੰਦਰੋਂ ਅੰਦਰ ਹੋਈ ਜਾ ਰਿਹਾ ਸੀਗਾ। ਸੋ ਜੱਗੀ ਧੂਰੀ ਨੂੰ ਹੁਣ ਤੱਕ ਤੁਸੀਂ ਕਾਮੇਡੀ ਫਿਲਮਾਂ ਦੇ ਵਿੱਚ ਦੇਖਿਆ ਔਰ ਬਹੁਤ ਡਿਫਰੈਂਟ ਕਿਰਦਾਰ ਦੇ ਵਿੱਚ ਮੇਰਾ ਵੀਰ ਆ ਰਿਹਾ ਹੈ ਤੇ ਬਹੁਤ ਸੋਹਣਾ ਕੰਮ ਕੀਤਾ ਇਹਨੇ ਫਿਲਮ ਦੇ ਵਿੱਚ। ਸੋ ਜਿੰਨੇ ਵੀ ਕਲਾਕਾਰ ਨੇ ਸਾਰਿਆਂ ਨੇ, ਕਿਉਂਕਿ ਫਿਲਮ ਮੇਰੇ ਇਕੱਲੇ ਨਾਲ ਨਹੀਂ ਹੈ, ਇਹ ਸਾਡੀ ਸਾਰੀ ਫੁਲਵਾੜੀ ਹੈ। ਜਦੋਂ ਸਾਰੇ ਜਣੇ ਆਪਣੇ ਆਪਣੇ ਰੋਲ ਨਾਲ ਇਨਸਾਫ ਕਰਦੇ ਆ, ਆਪਣੇ ਆਪਣੇ ਕਰੈਕਟਰ ਨਾਲ ਇਨਸਾਫ ਕਰਦੇ ਆ, ਤਾਂ ਜਾ ਕੇ ਇੱਕ ਸੰਪੂਰਨ ਫਿਲਮ ਬਣਦੀ ਆ। ਕਦੇ ਕੋਈ ਇਕੱਲਾ ਐਕਟਰ ਆਪਣੇ ਦਮ ਤੇ ਫਿਲਮ ਨਹੀਂ ਚਲਾ ਸਕਦਾ।